ਸਮਝਾਉਂਗੇ ਮੌਕੇ ਤੇ ਹੋਇਆ ਕੀ ਜੀ?
ਮੈਂ ਇੱਧਰੋਂ ਹਾਈਵੇ ਤੋਂ ਉੱਤਰ ਕੇ ਥੱਲੇ ਜਾਂਦੀ ਸੀਗੀ ਅਤੇ ਉਹ ਪਤਾ ਨਹੀਂ ਮੈਨੂੰ ਕਿੱਦਾਂ ਜਾਣੀ ਕਿ ਮੂਹਰੇ ਇੱਕਦਮ ਆ ਕੇ ਮੇਰੇ ਨਾ ਹਥਿਆਰ ਕੱਢ ਕੇ ਸਿਰ ਨੂੰ ਮਾਰਨ ਲੱਗੇ ਸੀਗੇ।
ਜੀ। ਸਿੱਧਾ ਹੀ?
ਸਿੱਧਾ ਹੀ।
ਟੱਕ ਬੜੇ ਡੂੰਘੇ ਲੱਗੇ ਹੋਏ ਔਰ ਮਹਿਸੂਸ ਹੋ ਰਿਹਾ ਕਿ ਤੇਜ਼ਧਾਰ ਹਥਿਆਰ ਜਿਹੜਾ ਉਹਨਾਂ ਨੇ ਜੋ ਵੀ ਹਥਿਆਰ ਵਰਤਿਆ ਜੀ।
ਜੀ ਬਿਲਕੁਲ, ਉਹਨੇ ਕੋਈ ਬਹੁਤ ਤੇਜ਼ਧਾਰ ਹਥਿਆਰ ਵਰਤਿਆ ਅਤੇ ਮਾਤਾ ਜੀ ਦੇ ਆਪਣਾ ਬਚਾਅ ਕਰਨ ਦੀ ਸੁ ਕਰਕੇ ਉਹਨਾਂ ਦਾ ਮੁਕਾਬਲਾ ਕੀਤਾ ਔਰ ਇਸ ਕਰਕੇ ਉਹ ਇਹਨਾਂ ਦੇ ਵਾਰ-ਵਾਰ ਹਿੱਟ ਕਰਦੇ ਰਹੇ, ਜਿਹਦੇ ਕਰਕੇ ਉਹਨਾਂ ਦੇ ਕਾਫੀ ਜ਼ਿਆਦਾ ਜ਼ਖਮ।
ਜੀ।
ਅਤੇ ਬਾਲੀਆਂ ਲਾਹ ਲਈਆਂ, ਇੱਕ ਮੁੰਦੀ ਆ, ਦਸ ਹਜ਼ਾਰ ਰੁਪਈਆ ਸੀਗਾ।
ਅੱਛਾ ਜੀ।
ਹਾਂਜੀ।
ਪਿੱਛੋਂ ਪਿੱਛਾ ਕਰਦੇ ਰਹੇ ਸੀ ਕੁਛ ਇਹਦਾ ਇਦਾਂ?
ਮੈਨੂੰ ਮੈਨੂੰ ਨਹੀਂ ਪਤਾ ਕੁਛ ਵੀ।
ਮੂੰਹ ਬੰਨੇ ਹੋਏ ਸੀ ਜੀ?
ਮੂੰਹ ਬੰਨਿਆ ਸੀ, ਕੁਛ ਨਹੀਂ ਪਤਾ ਮੈਨੂੰ ਇਸ ਗੱਲ ਦਾ।
ਸਾਥੀਓ, nawanshahr ਸਲੋ ਰੋਡ ਤੇ ਰਹਿਣ ਵਾਲੇ ਸੁਖਜੀਤ ਕੌਰ, ਜਿਨ੍ਹਾਂ ਤੇ ਅੱਜ ਭਾਨ ਮਜਾਰੇ ਦੀ ਸੜਕ ਦੇ ਉੱਤੇ ਜਾਂਦਿਆਂ ਹਮਲਾਵਰਾਂ ਵੱਲੋਂ ਜਿਹੜਾ ਹਮਲਾ ਕੀਤਾ ਗਿਆ, ਲੁਟੇਰੇ, ਖਾਸ ਕਰਕੇ ਸ਼ਬਦ ਆਪਾਂ ਕਹਿ ਲਈਏ ਲੁਟੇਰਿਆਂ ਵੱਲੋਂ ਹਮਲਾ ਕੀਤਾ ਗਿਆ, ਇਸ ਖਬਰ ਦੇ ਉੱਤੇ ਸਵੇਰ ਦੀ ਸਾਡੀ ਨਜ਼ਰ ਬਣੀ ਹੋਈ ਹੈ ਔਰ ਹੁਣ ਪਤਾ ਇਹ ਲੱਗਿਆ ਕਿ ਸੁਖਜੀਤ ਕੌਰ ਜਿਹੜੇ ਆ ਉਹ ਸਟੇਬਲ ਹੋ ਚੁੱਕੇ ਨੇ। ਡਾਕਟਰਾਂ ਨੇ ਸਾਨੂੰ ਅਲਾਉ ਕੀਤਾ ਕਿ ਅਸੀਂ ਉਹਨਾਂ ਨਾਲ ਗੱਲਬਾਤ ਕਰ ਸਕਦੇ ਹਾਂ। ਉਹਨਾਂ ਦਾ ਪਰਿਵਾਰ ਵੀ ਉੱਥੇ ਮੌਜੂਦ ਹੈ ਔਰ ਜਿੰਨੀ ਕਿ ਡਾਕਟਰਾਂ ਨਾਲ ਮੇਰੀ ਗੱਲਬਾਤ ਹੋਈ, ਉਹਨਾਂ ਨੇ ਦੱਸਿਆ ਕਿ ਟੱਕ ਬਹੁਤ ਹੀ ਡੂੰਘੇ ਨੇ, ਸੈਂਸਿਟਿਵ ਇਸ਼ੂ ਕਰਕੇ ਤਸਵੀਰਾਂ ਨਹੀਂ ਦਿਖਾ ਸਕਦੇ, ਹੱਡੀਆਂ ਤੱਕ ਜਿਹੜੀਆਂ ਉਹ ਨੰਗੀਆਂ ਨਜ਼ਰ ਆ ਰਹੀਆਂ ਸੀਗੀਆਂ। ਤਾਂ ਇੱਕ ਵਾਰ ਸੁਖਜੀਤ ਕੌਰ ਉਹਨਾਂ ਨਾਲ ਵੀ ਗੱਲਬਾਤ ਕਰਦੇ, ਕਿਉਂਕਿ ਉਹਨਾਂ ਦਾ ਹੌਸਲਾ ਜਾਂ ਦਲੇਰੀ ਦੀ ਵੀ ਸਾਰੇ ਦਾਦ ਦੇ ਰਹੇ ਆ ਕਿ ਜੇ ਅੱਜ ਉਹ ਇੱਥੇ ਸਾਡੇ ਵਿਚਕਾਰ ਬੈਠੇ ਨੇ ਤਾਂ ਆਪਣੇ ਮਨੋਬਲ ਕਰਕੇ, ਆਪਣੇ ਹੌਸਲੇ ਕਰਕੇ, ਕਿਉਂਕਿ ਜਿਹੜੇ ਲੁਟੇਰੇ ਆ ਸੁਣਨ ਚ ਇਹ ਆਇਆ ਕਿ ਉਹਨਾਂ ਨੇ ਲੱਤ ਮਾਰ ਕੇ ਉਹਨਾਂ ਨੂੰ ਹੇਠਾਂ ਸੁੱਟ ਦਿੱਤਾ, ਸਿੱਧੇ ਹੀ ਉਹਨਾਂ ਦੇ ਸਿਰ ਤੇ ਵਾਰ ਕਰਨ ਦੀ ਕੋਸ਼ਿਸ਼ ਕੀਤੀ ਸੀ, ਪਰ ਕਿਸੇ ਤਰੀਕੇ ਉਹਨਾਂ ਨੇ ਆਪਣੀ ਜਾਨ ਬਚਾਈ ਹੈ। ਔਰ ਜ਼ਖਮੀ ਜਦੋਂ ਹਾਲਾਤਾਂ ਵਿੱਚੋਂ ਪਏ ਸੀਗੇ ਤਾਂ ਉਹਨਾਂ ਦੇ ਗਹਿਣੇ ਅਤੇ ਪੈਸੇ ਲੈ ਕੇ ਜਿਹੜੇ ਲੁਟੇਰੇ ਫਰਾਰ ਹੋ ਗਏ। ਇੱਕ ਵਾਰ ਸੁਖਜੀਤ ਕੌਰ ਉਹਨਾਂ ਨਾਲ ਗੱਲਬਾਤ ਕਰਦੇ ਤੇ ਉਸ ਤੋਂ ਬਾਅਦ ਡਾਕਟਰ ਨਾਲ ਗੱਲਬਾਤ ਕਰਕੇ ਜਾਣਾਂਗੇ ਕਿ ਇਸ ਸਮੇਂ ਜਿਹੜੀ ਸਥਿਤੀ ਹੈ, ਸਰੀਰਕ ਸਥਿਤੀ ਜਾਂ ਮਾਨਸਿਕ ਸਥਿਤੀ ਜਿਹੜੀ ਆ ਸੁਖਜੀਤ ਕੌਰ ਦੀ ਕਿਹੋ ਜਿਹੀ ਹੈ। ਅੰਦਰ ਚੱਲਦੇ ਹਾਂ। ਸਾਥੀਓ, ਸਵੇਰ ਤੋਂ ਜਿਸ ਅਸੀਂ ਭਾਨ ਮਜਾਰੇ ਦੇ ਸੜਕ ਦੇ ਉੱਤੇ ਜਿਹੜਾ ਲੇਡੀ ਤੇ ਹਮਲਾ ਉਸ ਦਾ ਜ਼ਿਕਰ ਕਰ ਰਹੇ ਸੀ, ਮੈਮ ਸਾਡੇ ਨਾਲ ਨੇ ਔਰ ਲੁਟੇਰਿਆਂ ਨੇ ਬਹੁਤ ਤਸ਼ੱਦਦ ਕੀਤੀ, ਪਰ ਮੇਨ ਗੱਲ ਇਹ ਹੈ ਕਿ ਮੈਡਮ ਉਹਨਾਂ ਦਾ ਹੌਸਲਾ ਜਾਂ ਮਨੋਬਲ ਬਿਲਕੁਲ ਵੀ ਡਿੱਗਿਆ ਨਹੀਂ ਔਰ ਇਹਨਾਂ ਨੇ ਮੁਕਾਬਲਾ ਕੀਤਾ ਤੇ ਇੱਥੇ ਵੀ ਬੜੀ ਦਲੇਰੀ ਨਾਲ ਬੈਠੇ ਨੇ। ਡਾਕਟਰ ਨੇ ਇਲਾਜ ਕੀਤਾ, ਡਾਕਟਰ ਨਾਲ ਅਸੀਂ ਗੱਲਬਾਤ ਕੀਤੀ ਹੈ, ਟੱਕ ਬੜੇ ਡੂੰਘੇ ਸੀ, ਪਰ ਖਾਸ ਗੱਲ ਹੈ ਕਿ ਮੈਮ ਉਹਨਾਂ ਦਾ ਹੌਸਲਾ ਨਹੀਂ ਡਿੱਗਿਆ। ਮੈਮ, ਤੁਹਾਡੇ ਨਾਲ ਹਮਦਰਦੀ ਹੈ, ਪਰ ਇੱਕ ਵਾਰੀ ਸਮਝਾਉਂਗੇ ਮੌਕੇ ਤੇ ਹੋਇਆ ਕੀ ਜੀ?
ਮੈਂ ਇੱਧਰੋਂ ਹਾਈਵੇ ਤੋਂ ਉੱਤਰ ਕੇ ਥੱਲੇ ਜਾਂਦੀ ਸੀਗੀ ਅਤੇ ਉਹ ਪਤਾ ਨਹੀਂ ਮੈਨੂੰ ਕਿੱਦਾਂ ਜਾਣੀ ਕਿ ਮੂਹਰੇ ਇੱਕਦਮ ਆ ਕੇ ਮੇਰੇ ਨਾ ਹਥਿਆਰ ਕੱਢ ਕੇ ਸਿਰ ਨੂੰ ਮਾਰਨ ਲੱਗੇ ਸੀਗੇ।
ਜੀ। ਸਿੱਧਾ ਹੀ?
ਸਿੱਧਾ ਹੀ।
ਹਾਂਜੀ।
ਅਤੇ ਪਹਿਲਾਂ ਮੇਰੇ ਕੰਨਾਂ ਨੂੰ ਹੱਥ ਪਾਇਆ ਅਤੇ ਕੰਨਾਂ ਨੂੰ ਹੱਥ ਪਾਇਆ, ਹੁਣ ਫਸਟ ਟਾਈਮ ਬੰਦਾ ਬਚਾਅ ਕਰਦਾ ਆਪਣਾ, ਅਤੇ ਉਹਨੇ ਫਿਰ ਉਸੇ ਵੇਲੇ ਆਪਣੇ ਹਥਿਆਰ ਕੱਢਿਆ ਅਤੇ ਮੈਂ ਆਪਣੇ ਹੱਥ ਲੱਤ ਮਾਰ ਕੇ ਪਹਿਲਾਂ ਸਿੱਟਿਆ ਮੈਨੂੰ ਉਹਨਾਂ ਨੇ ਸਕੂਟਰੀ ਤੋਂ, ਸਕੂਟਰੀ 'ਚ ਲੱਤ ਮਾਰੀ ਆ ਅਤੇ ਉਸ ਤੋਂ ਬਾਅਦ ਫਿਰ ਉਹ ਲੱਗ ਪਏ ਮਾਰਨ, ਮੈਂ ਆਪਣੇ ਬਚਾਅ ਹੱਥ ਕੀਤੇ ਮੂਹਰੇ, ਸਿਰ 'ਤੇ ਲੱਗਣ ਨਹੀਂ ਦਿੱਤੀ ਹੈਗੀ।
ਜੀ ਜੀ ਜੀ। ਅੱਛਾ ਜੀ।
ਅੱਛਾ, ਮਤਲਬ ਉਹਨਾਂ ਦੀ ਕੋਸ਼ਿਸ਼ ਇਹ ਸੀ ਕਿ ਤੁਸੀਂ ਥੱਲੇ ਡਿੱਗ ਕੇ ਤੁਹਾਡੇ ਸਿਰ ਤੇ ਵਾਰ ਕੀਤਾ ਜਾ, ਤੇ ਤੁਹਾਡੇ ਤੋਂ ਫਿਰ ਕੋਈ ਸਮਾਨ ਵੀ ਮੰਗਿਆ ਕਿ ਆਪਣਾ ਸੋਨਾ ਦੇ ਦਿਓ ਜਾਂ ਫੋਨ ਦੇ ਦਿਓ?
ਸਿਰ 'ਤੇ, ਹਾਂਜੀ ਹਾਂਜੀ। ਨਹੀਂ, ਉਹਨੇ ਆਪੇ ਬਾਲੀਆਂ ਲਾ ਲਈਆਂ, ਇੱਕ ਮੁੰਦੀ ਆ, ਦਸ ਹਜ਼ਾਰ ਰੁਪਈਆ ਸੀਗਾ।
ਅੱਛਾ ਜੀ।
ਹਾਂਜੀ।
ਪਿੱਛੋਂ ਪਿੱਛਾ ਕਰਦੇ ਰਹੇ ਸੀ ਕੁਛ ਇਹਦਾ ਇਦਾਂ ਦਾ?
ਮੈਨੇ ਮੈਨੂੰ ਨਹੀਂ ਪਤਾ ਕੁਛ ਵੀ।
ਮੂੰਹ ਬੰਨੇ ਹੋਏ ਸੀ ਜੀ?
ਮੂੰਹ ਬੰਨਿਆ ਸੀ, ਕੁਛ ਨਹੀਂ ਪਤਾ ਮੈਨੂੰ ਇਸ ਬਾਰੇ, ਹਾਂਜੀ।
ਚਲੋ, ਮੈਂ ਡਾਕਟਰ ਸਾਹਿਬ ਨਾਲ ਵੀ ਗੱਲ ਕੀਤੀ ਔਰ ਅਸੀਂ ਆਪ ਹੀ ਮਹਿਸੂਸ ਕਰਦੇ ਹਾਂ ਕਿ ਤੁਸੀਂ ਬੜੇ ਹੌਸਲੇ ਨਾਲ, ਬੜੀ ਦਲੇਰੀ ਨਾਲ ਮੁਕਾਬਲਾ ਕੀਤਾ, ਨਹੀਂ ਤਾਂ ਤੁਹਾਡੇ ਸਿਰ ਤੇ ਵੀ ਸੱਟ ਚੋਟ ਮਾਰ ਸਕਦੇ ਸੀ। ਅ, police ਤੋਂ, ਸਰਕਾਰ ਤੋਂ ਕੀ ਉਮੀਦ ਰੱਖਦੇ ਹੋ ਜੀ ਤੁਸੀਂ?
ਇਨਸਾਫ ਚਾਹੀਦਾ ਹੈ।
ਸਾਥੀਓ, ਇਸ ਸਮੇਂ ਤੁਹਾਨੂੰ ਮੇਰੇ ਨਾਲ ਸਕਰੀਨ ਵਿੱਚ ਮੈਡੀਕਲ ਆਫੀਸਰ ਸਿਵਲ ਹਸਪੀਟਲ ਤੋਂ ਡਾਕਟਰ ਮਨਦੀਪ ਬੇਦੀ ਜੀ ਔਰ ਡਾਕਟਰ ਆਕਾਸ਼ ਜੀ ਨਜ਼ਰ ਆ ਰਹੇ ਨੇ। ਅ, ਮਨਦੀਪ ਬੇਦੀ ਜੀ ਬਾਰੇ ਖਾਸ ਗੱਲ ਇਹ ਵੀ ਹੈ ਕਿ ਸਾਡੇ ਪੇਂਡੂ ਨੇ ਔਰ ਬਹੁਤ ਹੀ ਸੁਲਝੇ ਹੋਏ ਸੂਝਵਾਨ ਨੇ। ਡਾਕਟਰ ਸਾਹਿਬ ਸੇਮ ਇਹਨਾਂ ਦੇ ਵੀ ਇਹੀ ਮੈਂ ਗੱਲ ਕਹਿ ਸਕਦਾ। ਅੱਛਾ ਡਾਕਟਰ ਸਾਹਿਬ, ਜੇ ਅੱਜ ਦੇ ਵਿਸ਼ੇ ਤੇ ਗੱਲ ਕਰੀਏ, ਇੱਕ ਪੇਸ਼ੈਂਟ ਨੂੰ ਲਿਆਂਦਾ ਗਿਆ, ਬਹੁਤ ਕ੍ਰਿਟੀਕਲ ਹਾਲਾਤ ਸੀ ਉਹਨਾਂ ਦੇ ਔਰ ਇੱਕ ਲੁੱਟ ਖੋਹ ਦਾ ਮਾਮਲਾ ਵੀ ਸਾਹਮਣੇ ਆਇਆ। ਮੈਂ ਜਾਣਨਾ ਚਾਹਾਂਗਾ ਕਿ ਉਹਨਾਂ ਦੇ ਕਿੱਥੇ ਕਿੱਥੇ ਜਿਹੜੇ ਟੱਕ ਦੇ ਨਿਸ਼ਾਨ ਸੀ ਤੇ ਕਿੰਨੇ ਕੁ ਡੂੰਘੇ ਸੀਗੇ ਜੀ?
ਜੀ, ਸਾਡੇ ਕੋਲ ਅੱਜ ਇੱਕ ਪੇਸ਼ੈਂਟ ਸੁਰਜੀਤ ਕੌਰ, ਸੱਠ ਸਾਲ ਦੇ, ਵਾਸੀ ਰੱਕੜਾਂ ਦੇ ਆਏ ਨੇ, ਲੁੱਟ ਖੋਹ ਦੀ ਹਿਸਟਰੀ ਨਾਲ ਆਏ ਨੇ ਜੀ।
ਛੱਡ ਦਿਓ ਜੀ। ਜੀ, ਲਿਆਂਦਾ ਗਿਆ ਉਹਨਾਂ ਨੂੰ?
ਹਾਂਜੀ, ਲਿਆਂਦਾ ਗਿਆ ਅਤੇ ਉਹਨਾਂ ਦੇ ਕਾਫੀ ਸੱਟਾਂ ਸੀਗੀਆਂ ਜੀ, ਸੱਜੇ ਗੋਡੇ 'ਤੇ, ਖੱਬੇ ਪੈਰ 'ਤੇ ਔਰ ਸੱਜੇ ਹੱਥ 'ਤੇ, ਈਵਨ ਕਿ ਦੋਨੋਂ ਕੰਨ ਵੀ ਵਾਲੀਆਂ ਖਿੱਚ ਕੇ ਟੀਅਰ ਕਰ ਦਿੱਤੇ ਗਏ ਸੀਗੇ।
ਠੀਕ ਹੈ ਜੀ। ਜੀ, ਓਕੇ ਜੀ। ਮਤਲਬ ਬੁਰੀ ਕੰਡੀਸ਼ਨ ਸੀ ਆਪਾਂ, ਹੂੰ ਨਾਜ਼ੁਕ ਕੰਡੀਸ਼ਨ ਆਪਾਂ ਮੰਨ ਸਕਦੇ
ਅਤੇ ਜੇ ਬਹੁਤ, ਹਾਂਜੀ, ਬਹੁਤ ਜ਼ਿਆਦਾ, ਹਾਂਜੀ, ਸੀਰੀਅਸ ਕੰਡੀਸ਼ਨ 'ਚ ਆਏ ਸੀਗੇ ਜੀ।
ਜੀ।
ਉਹਨਾਂ ਦਾ ਬੇਸਿਕ ਅਸੀਂ ਟਰੀਟਮੈਂਟ ਸਟਾਰਟ ਕਰਕੇ, ਸੁਚਰਿੰਗ ਵਗੈਰਾ ਕਰਕੇ, ਸਟੇਬਲਾਈਜ਼ ਕਰਕੇ ਉਹਨਾਂ ਨੂੰ ਹੁਣ ਐਡਮਿਟ ਕਰ ਲਿਆ ਜੀ।
ਜੀ,
ਬਾਕੀ ਕਾਰਵਾਈ, ਕਾਨੂੰਨੀ ਕਾਰਵਾਈ ਆਪਣੇ ਮੁਤਾਬਕ ਚੱਲਦੀ ਰਹੇ।
ਕਿੰਨੇ ਕੁ ਸਰ ਸਟਿਚਸ ਲੱਗੇ ਉਹਨਾਂ ਦੇ ਜੀ? ਮਤਲਬ ਕੰਨਾਂ ਦੀ ਗੱਲ ਕਰੀਏ ਤਾਂ ਕੰਨਾਂ ਤੇ ਜਾਂ
ਅੰਦਾਜ਼ਨ ਪੱਚੀ ਪੱਚੀ ਤੋਂ ਤੀਹ ਦੇ ਵਿੱਚ ਸਟਿਚ, ਹਾਂਜੀ, ਲੱਗੇ ਨੇ
ਸਟਿਚਸ ਟੋਟਲ ਲੱਗੇ? ਅੱਛਾ, ਮੈਂ ਤਸਵੀਰਾਂ ਵੀ ਦੇਖਿਆ, ਸੈਂਸਿਟਿਵ ਇਸ਼ੂ ਕਰਕੇ ਅਸੀਂ ਤਸਵੀਰਾਂ ਦਿਖਾ ਨਹੀਂ ਸਕਦੇ।
ਜੀ।
ਟੱਕ ਬੜੇ ਡੂੰਘੇ ਲੱਗੇ ਹੋਏ ਔਰ ਮਹਿਸੂਸ ਹੋ ਰਿਹਾ ਕਿ ਤੇਜ਼ਧਾਰ ਹਥਿਆਰ ਜਿਹੜਾ ਉਹਨਾਂ ਨੇ ਜੋ ਵੀ ਹਥਿਆਰ ਵਰਤਿਆ ਜੀ।
ਜੀ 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 ਬਿਲਕੁਲ, ਉਹਨੇ ਕੋਈ ਬਹੁਤ ਤੇਜ਼ਧਾਰ ਹਥਿਆਰ ਵਰਤਿਆ ਅਤੇ ਮਾਤਾ ਜੀ ਦੇ ਆਪਣਾ ਬਚਾਅ ਕਰਨ ਦੀ ਸੁਰ ਕਰਕੇ ਉਹਨਾਂ ਦਾ ਮੁਕਾਬਲਾ ਕੀਤਾ ਔਰ ਇਸ ਕਰਕੇ ਉਹ ਇਹਨਾਂ ਦੇ ਵਾਰ-ਵਾਰ ਹਿੱਟ ਕਰਦੇ ਰਹੇ, ਜਿਹਦੇ ਕਰਕੇ ਉਹਨਾਂ ਦੇ ਕਾਫੀ ਜ਼ਿਆਦਾ ਜ਼ਖਮ ਡੂੰਘੇ।
ਹੂੰ ਜੀ ਜੀ। ਅੱਛਾ, ਮਾਤਾ ਜੀ ਨੇ ਕੋਈ ਇਹੋ ਜਿਹੀ ਗੱਲ ਕੀਤੀ, ਉਹ ਕਹਿੰਦੇ ਕਿ ਜਿਵੇਂ ਮੈਨੂੰ ਸੁਣਨ ਚ ਆਇਆ ਕਿ ਉਹਨਾਂ ਦੇ ਲੱਤ ਮਾਰ ਕੇ ਥੱਲੇ ਸਿੱਟ ਦਿੱਤਾ ਗਿਆ, ਕਿਉਂਕਿ ਸਭ ਤੋਂ ਪਹਿਲਾਂ ਤੁਹਾਡੇ ਨਾਲ ਉਹਨਾਂ ਨੇ ਆਪਣੀ ਹੱਡ ਬੀਤੀ ਦੱਸੀ ਹੋਣੀ ਆ।
ਜੀ ਜੀ ਜੀ
ਕਹਿੰਦੇ ਵੀ ਸੱਟ ਮਾਰ ਕੇ ਹੇਠਾਂ ਸਿੱਟ ਦਿੱਤਾ, ਉਸ ਤੋਂ ਬਾਅਦ ਸਿਰ ਤੇ ਵਾਰ ਕਰਨ ਦੀ ਕੋਸ਼ਿਸ਼ ਕੀਤੀ ਤੇ ਆਪਣਾ ਬਚਾਅ ਕਰਨ 'ਚ ਹੱਥ ਅੱਗੇ ਕੀਤਾ। ਇਹੋ ਜਿਹੀ ਕੋਈ ਗੱਲ ਸਾਹਮਣੇ ਆਈ ਹੈ?
ਜੀ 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 ਉਹ ਕਹਿੰਦੇ ਕਿ ਮੇਰੇ ਸਿਰ 'ਚ ਮਾਰਨ ਦੀ ਕੋਸ਼ਿਸ਼ ਕਰ ਰਹੇ ਸੀ ਅਤੇ ਉਹਦੇ ਵਿੱਚ ਉਹ ਖਿੱਚ ਧੂਹ 'ਚ ਉਹ ਡਿੱਗ ਪਏ ਥੱਲੇ ਅਤੇ ਉਹ ਫਿਰ ਆਪਣੇ ਪੈਰ ਨਾਲ ਆਪਣਾ ਬਚਾਅ ਕਰਦੇ ਰਹੇ, ਜਿਸ ਕਰਕੇ ਉਹ ਅੱਗੇ ਆਉਂਦਾ ਗਿਆ ਅਤੇ ਉਹ ਮਾਰਦੇ ਗਏ।
ਜੀ।
ਜਿਸ ਪੈਰ 'ਤੇ, ਹਾਂਜੀ, ਲੈਫਟ ਫੁੱਟ 'ਤੇ ਕਾਫੀ ਡੂੰਘੀ ਲੈਸਰੇਸ਼ਨ ਹੈਗੀ ਹੈ ਜੀ ਅਤੇ ਕਾਫੀ ਮਤਲਬ।
ਅੱਛਾ, ਪੈਰਾਂ ਤੇ ਵੀ ਇਸੇ ਕਰਕੇ ਨਿਸ਼ਾਨ ਜੀ। ਵ- ਵੈਸੇ ਹੁਣ ਸਟੇਬਲ ਨੇ ਜੀ? ਮਾਈਨਰ ਓਟੀ ਤੋਂ ਸ਼ਿਫਟ ਕਰ ਦਿੱਤਾ?
ਹਾਂਜੀ, ਹੁਣ ਸਟੇਬਲ, ਹਾਂਜੀ, ਹੁਣ ਸਟੇਬਲ ਨੇ ਜੀ ਉਹਨਾਂ ਨੂੰ।
ਮਾਈਨਰ ਓਟੀ ਤੋਂ ਸ਼ਿਫਟ ਕਰ ਦਿੱਤਾ।
ਹਾਂਜੀ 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 ਸ਼ਿ
ਅੱਛਾ ਸਰ, ਇਹ ਤੇ ਫਿਰ ਕਾਨੂੰਨੀ ਕਾਰਵਾਈ ਹੋਵੇਗੀ ਜੀ, ਕੀ ਕਰੋ?
ਬਿਲਕੁਲ ਜੀ, ਬਿਲਕੁਲ, ਅਸੀਂ ਆਪਣੀ ਐਮ ਐਲ ਆਰ ਤਿਆਰ ਕਰਕੇ ਭੇਜ ਰਹੇ ਹਾਂ ਜੀ। ਬਾਅਦ ਨਹੀਂ, police ਆਪਣੇ ਮੁਤਾਬਕ ਜੀ ਕੇਸ ਦਰਜ ਕਰਕੇ ਕਾਰਵਾਈ, ਆਪਣੀ ਕਾਨੂੰਨੀ ਕਾਰਵਾਈ ਸ਼ੁਰੂ ਕਰ ਦੇਗੀ ਜੀ।
ਠੀਕ ਹੈ ਜੀ, ਠੀਕ ਹੈ ਜੀ, ਬਹੁਤ ਸ਼ੁਕਰੀਆ ਸਰ।
ਹਾਂਜੀ, ਧੰਨਵਾਦ ਜੀ।